ਆ ਰਹੀ ਹੈ, ਜਿੱਥੇ ਕਿ ਇੱਕ ਨਾਮੀ ਮੁਜਰਮ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਨਾਮੀ ਮੁਜਰਮ ਕੀ, ਰਾਜਨੀਤਿਕ ਤੌਰ ਤੇ ਮੁਜਰਮ ਜਿਹਨੂੰ ਆਪਾਂ ਕਹਿ ਸਕਦੇ ਹਾਂ, ਵਿਧਾਨ ਸਭਾ ਦੇ ਵਿੱਚ ਮੈਂਬਰਸ਼ਿਪ ਲੈਣ ਵਾਸਤੇ ਜਿਹੜੀਆਂ ਐਮਐਲਏ ਸਾਹਿਬ ਦੇ ਜਾਅਲੀ ਸਾਈਨਾਂ ਨੂੰ ਲੈ ਕੇ ਇੱਕ ਮਾਮਲਾ ਸਿਟੀ ਪੁਲਿਸ ਵਿਖੇ ਦਰਜ ਕੀਤਾ ਗਿਆ ਸੀ, ਜਿਸ ਦੇ ਚਲਦਿਆਂ 16/10 ਨੂੰ ਇਸ ਨੂੰ ਅਦਾਲਤ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ 7 ਦਿਨ ਦਾ ਰਿਮਾਂਡ ਰੋਪੜ ਪੁਲਿਸ ਵੱਲੋਂ ਪਵਨ ਚੌਧਰੀ ਦੀ ਜਿਹੜੀ ਟੀਮ ਵੱਲੋਂ ਲਿਆ ਗਿਆ ਸੀਗਾ, ਜਿਸ ਨੂੰ 7 ਦਿਨ ਦੇ ਪੂਰੇ ਹੋਣ ਤੋਂ ਬਾਅਦ ਅੱਜ ਰੋਪੜ ਦੇ ਅਦਾਲਤ ਦੇ ਵਿੱਚ ਜਿਹੜਾ ਪੇਸ਼ ਕੀਤਾ ਗਿਆ। ਤੇ ਜਿਹੜਾ ਨਵੀਨ ਚਤੁਰਵੇਦੀ, ਜਿਹੜੇ ਕਿ ਬਿਲਕੁਲ ਇਹ ਇੱਕ ਕਾਫੀ ਸੋਚੀ ਸਮਝੀ ਚਾਲ ਦੇ ਤਹਿਤ ਦੱਸਿਆ ਜਾ ਰਿਹਾ ਮਾਮਲਾ, ਤੇ ਰੋਪੜ ਪੁਲਿਸ ਇਸ ਦੀ ਜਿਹੜੀ ਪੈਰਵਾਈ ਜਿਹੜੀ ਕਰ ਰਹੀ ਹੈ। ਤੇ ਪਿਛਲੇ ਦਿਨੀਂ ਰੋਪੜ ਪੁਲਿਸ ਤੇ ਚੰਡੀਗੜ੍ਹ ਪੁਲਿਸ ਵੱਲੋਂ ਆਹਮਣੇ ਸਾਹਮਣੇ ਹੋਣ ਤੋਂ ਬਾਅਦ ਵੀ ਇਹਨਾਂ ਦੀ ਜਿਹੜੀ ਹੈ, ਇਹਨਾਂ ਨੂੰ ਆਪਣੇ ਕੇਸ ਦੇ ਵਿੱਚ ਸ਼ਾਮਲ ਕਰਨ ਦੇ ਲਈ ਰੋਪੜ ਪੁਲਿਸ ਵੱਲੋਂ ਲਿਆ ਗਿਆ ਸੀ। ਲੇਕਿਨ ਅੱਜ ਇਸ ਨੂੰ 6/11/2025 ਤੱਕ ਜਿਹੜਾ ਜੁਡੀਸ਼ੀਅਲ ਦੇ ਉੱਤੇ ਰੋਪੜ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ, ਜਿਸ ਦੀ ਜਿਹੜੀ ਪੈਰਵਾਈ ਰੋਪੜ ਪੁਲਿਸ ਜਿਹੜੀ ਕਰ ਰਹੀ ਹੈ। ਪਰ ਲੇਕਿਨ ਮਾਮਲਾ ਜਿਵੇਂ ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਐਮਐਲਏ ਸੀ ਜਿਨ੍ਹਾਂ ਦੇ ਜਾਅਲੀ ਸਾਈਨ ਜਿਹੜੇ ਆ ਇਸ ਵਿਅਕਤੀ ਵੱਲੋਂ ਕੀਤੇ ਗਏ ਆ, ਜਿਨ੍ਹਾਂ ਦਾ ਨਾਮ ਨਵੀਨ ਚਤੁਰਵੇਦੀ ਦੱਸਿਆ ਜਾ ਰਿਹਾ ਹੈ। ਪਰ ਲੇਕਿਨ ਕਿਤੇ ਨਾ ਕਿਤੇ ਤਾਰਾਂ ਰਾਜਨੀਤੀ ਨਾਲ ਵੀ ਜੁੜੀਆਂ ਦੱਸੀਆਂ ਜਾ ਰਹੀਆਂ ਨੇ। ਪਰ ਲੇਕਿਨ ਫਿਲਹਾਲ ਰੋਪੜ ਪੁਲਿਸ ਜਿਹੜੀ ਹੈ ਇਸ ਦੀ ਜਿਹੜੀ ਕਾਰਵਾਈ ਕਰ ਰਹੀ ਹੈ। ਤੇ RTV1। ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। 7 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਜਿਹੜਾ ਲਿਆ ਗਿਆ ਸੀਗਾ ਨਵੀਨ ਚਤੁਰਵੇਦੀ ਜੀ ਦਾ, ਤੇ ਹੁਣ ਸਾਡੇ ਪਵਨ ਚੌਧਰੀ ਐਸਐਚਓ ਸਾਹਿਬ ਗੱਲਬਾਤ ਕਰਨਗੇ। ਬਿਲਕੁਲ ਜੀ, ਨਵੀਨ ਚਤੁਰਵੇਦੀ ਨੂੰ ਲੈ ਕੇ ਜਾ ਰਹੇ ਆ। ਅੱਗੇ ਹੋ ਜਾਓ ਜਰਾ ਥੋੜਾ, ਇੱਕ ਮਿੰਟ। ਨਵੀਨ ਚਤੁਰਵੇਦੀ ਜੀ ਨੂੰ।